ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਪਿੰਡ ਵਾਸੀਆਂ ਅਤੇ ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ ਨੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਚੇਤਾਵਨੀ ਦਿੱਤੀ ਕਿ ਸਾਡੇ ਪਿੰਡ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਲਿਸਟ ਦੇ ਕੇ ਉਹਨਾਂ ਦੇ ਕੋਲੋਂ ਸਾਰਾ ਰਿਕਾਰਡ ਲਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨੂੰ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਘਰਾਂ ਵਿੱਚ ਬਿਜਲੀ ਦੇ ਚਿੱਪ ਵਾਲੇ ਮੀਟਰ ਲਗਾਏ ਜਾਣਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਪਾਖਰ ਸਿੰਘ ਲਾਲਪੁਰਾ ਨੇ ਬਿਜਲੀ ਵਿਭਾਗ ਵੱਲੋਂ ਭੇਜੀ ਹੋਈ ਲਿਸਟ ਨੂੰ ਪਾੜਦੇ ਹੋਏ ਕਿਹਾ ਕਿ ਕੱਲ੍ਹ ਨੂੰ ਅਸੀਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਵੱਡੀ ਮੀਟਿੰਗ ਕਰਕੇ ਸਾਰੀ ਵਿਚਾਰ ਚਰਚਾ ਕਰਕੇ ਅਗਲੇ ਸੰਘਰਸ਼ ਦਾ ਫੈਸਲਾ ਕਰਾਂਗੇ। ਅਸੀਂ ਸਰਕਾਰ ਨੂੰ ਤਿੱਖੇ ਸ਼ਬਦਾਂ ਵਿੱਚ ਚੇਤਾਵਨੀ ਦਿੰਦੇ ਹਾਂ, ਕਿਸੇ ਵੀ ਹਾਲਤ ਵਿੱਚ ਆਪਣੇ ਪਿੰਡ ਲਾਲਪੁਰਾ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ।
ਮੈਂ ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ। ਅੱਜ ਵੀਰੋ ਲਾਲਪੁਰ ਦੇ ਵਿੱਚ ਖੜੇ ਆ। ਸਾਰੇ ਨਗਰ ਦੇ ਵਿੱਚ ਕੱਲ੍ਹ ਦੀਆਂ ਵੀ ਆਪ ਨੂੰ ਪਤਾ ਹੀ ਆ ਸਾਰਿਆਂ ਨੂੰ, ਵੀਡੀਓ ਚੱਲ ਰਹੀਆਂ ਵਾ ਵੀ ਜਿਹੜਾ ਬਿਜਲੀ ਮਹਿਕਮੇ ਵੱਲੋਂ ਚਿੱਪ ਵਾਲੇ ਮੀਟਰ ਆਉਣ ਵਾਲੇ ਦਿਨਾਂ ਦੇ ਵਿੱਚ ਲਾਲਪੁਰ ਦੇ ਵਿੱਚ ਲਾਉਣ ਜਾ ਰਹੇ ਆ। ਉਹਨਾਂ ਦੇ ਮਹਿਕਮੇ ਵੱਲੋਂ ਕੱਲ੍ਹ ਜਿਹੜੇ ਉਹਨਾਂ ਦੇ ਦੋ ਮੁਲਾਜ਼ਮ ਆਏ ਸੀ ਲਾਲਪੁਰ ਦੇ ਵਿੱਚ, ਉਹਨਾਂ ਨੇ ਜਿਹੜੀ ਸਾਰੇ ਪਿੰਡ ਦੀ ਲਿਸਟ ਬਣਾਈ ਸੀ, ਲਿਸਟ ਵੀ ਲੈ ਲਈ ਗਈ ਆ। ਪਰ ਲਾਲਪੁਰ ਨਗਰ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦੀ ਵੀ ਜੇ ਉਹਨਾਂ ਜਿਹੜੇ ਮੀਟਰਾਂ, ਚਿੱਪ ਵਾਲੇ ਮੀਟਰਾਂ ਦਾ ਜੇ ਤੁਸੀਂ ਵਿਰੋਧ ਕਰਨਾ ਚਾਹੁੰਦੇ ਜੇ, ਤੇ ਕੱਲ੍ਹ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲਾਲਪੁਰਾ ਵੱਲੋਂ ਬਾਬਾ ਰਾਇਆ ਜੀ ਦੇ ਸਥਾਨਾਂ ਤੇ ਮੀਟਿੰਗ ਰੱਖੀ ਗਈ ਆ। ਵੱਧ ਤੋਂ ਵੱਧ ਮੈਂ ਕਹਿੰਦਾ ਹਰੇਕ ਘਰ ਦੇ ਵਿੱਚੋਂ, ਕਿਉਂਕਿ ਜਿਹੜੀ ਬਿਜਲੀ ਆ ਉਹ ਹਰੇਕ ਘਰ ਦੇ ਵਿੱਚ ਚੱਲਦੀ ਆ, ਇਹ ਮੰਗ ਆ ਸਮੇਂ ਦੀ। ਇਹ ਕਰਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੱਲ੍ਹ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਮੀਟਿੰਗ ਬਾਬਾ ਰਾਇਆ ਜੀ ਦੇ ਸਥਾਨਾਂ ਤੇ ਇੱਕ ਵਜੇ ਹੋਣ ਜਾ ਰਹੀ ਆ। ਆਓ ਉਸ ਮੀਟਿੰਗ ਦਾ ਹਿੱਸਾ ਬਣੀਏ ਤੇ ਜਿਹੜੇ ਬਿਜਲੀ ਮਹਿਕਮੇ ਵੱਲੋਂ ਧਈਆ ਕੀਤਾ ਵੀ ਲਾਲਪੁਰ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਾਉਣੇ ਆ, ਉਹਦਾ ਵੇ ਵਿਰੋਧ ਕਰ ਸਕੀਏ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣਿਆਂ ਵੱਲੋਂ ਫੈਸਲੇ ਲਏ ਗਏ ਆ, ਇਹਨਾਂ ਵਾਸਤੇ ਆਪਾਂ ਵੀ ਲਾਲਪੁਰ ਵੱਲੋਂ ਕੋਈ ਵੱਡਾ ਫੈਸਲਾ ਲੈ ਸਕ- ਲੈ ਲੈ- ਲੈ ਸਕੀਏ। ਧੰਨਵਾਦ।
ਧੰਨਵਾਦ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਪਾਖਰ ਸਿੰਘ ਲਾਲਪੁਰਾ। ਆਪਾਂ ਨੂੰ ਪਤਾ ਹੀ ਹੈ ਵੀਰੋ, ਸ਼ੰਭੂ ਖਨੌਰੀ ਬਾਰਡਰ ਤੇ ਲਗਾਤਾਰ ਆਪਾਂ ਜਿਹੜੀਆਂ ਵਾ ਇਹ ਸਰਕਾਰਾਂ ਦੇ ਵਿਰੁੱਧ ਲੜਾਈਆਂ ਲੜ ਰਹੇ ਆ। ਪਰ ਭਰਾਵੋ, ਅੱਜ ਇੱਕ ਵਿਸ਼ੇਸ਼ ਜਾਣਕਾਰੀ ਦੇਣੀ ਚਾਹੁੰਦੇ ਆ ਵੀ ਪਿੰਡਾਂ ਦੇ ਵਿੱਚ ਵੀ ਇੱਕ ਏਡੀਆਂ ਵੱਡੀਆਂ ਲੜਾਈਆਂ ਸ਼ੁਰੂ ਹੋ ਗਈਆਂ ਵਾ ਜਿਹੜੀਆਂ ਤੁਹਾਨੂੰ ਪਤਾ ਹੀ ਨਹੀਂ। ਆਪਾਂ ਘਰਾਂ ਦੇ ਵਿੱਚ ਬੈਠੇ ਆ। ਆਹ ਮੀਟਰ ਰੀਡਿੰਗ ਵਾਲੇ ਵੀਰ ਅੱਜ ਆ ਪਿੰਡ ਲਾਲਪੁਰ ਦੇ ਵਿੱਚ ਆਏ ਆ। ਇਹਨਾਂ ਨੂੰ ਸਰਕਾਰ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਵਾ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਤੁਸੀਂ ਰੀਡਿੰਗ ਲੈਣ ਜਾਂਦੇ ਜੇ, ਉਹ ਰੀਡਿੰਗ ਵਾਲੇ ਦਾ ਜਿਹੜਾ ਵਾ ਮੀਟਰ ਨੰਬਰ ਔਰ ਮੋਬਾਈਲ ਨੰਬਰ ਔਰ ਸਨ ਆਫ ਜੋ ਵੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਸਮਾਰਟ ਮੀਟਰ ਲੱਗਣ ਜਾ ਰਹੇ ਜੇ। ਆਹ ਪੂਰੀ ਲਾਲਪੁਰੇ ਦੀ ਲਿਸਟ ਆ।
ਇਹ ਉਹ ਲਿਸਟ ਆ ਜਿਹੜੇ ਤੁਸੀਂ ਘਰਾਂ 'ਚ ਸੁੱਤੇ ਜੇ ਤੇ ਤੁਹਾਡੇ ਮੀਟਰਾਂ ਦੀ ਜਿਹੜੀ ਲਿਸਟ ਆ, ਇਹ ਬਣਾ ਕੇ ਲੈ ਕੇ ਜਾ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਮੀਟਰ ਲੱਗਣ ਜਾ ਰਹੇ ਜੇ। ਕਾਰਪੋਰੇਟ ਘਰਾਣਾ ਲਗਾਤਾਰ ਸਾਡੇ ਤੇ ਭਾਰੂ ਹੋ ਰਿਹਾ। ਮੈਂ ਨਗਰ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਭਰਾਵੋ ਆਓ ਇਹਨਾਂ ਕੰਮਾਂ ਕਾਰਾਂ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੂਨ ਖਡੂਰ ਸਾਹਿਬ ਇਕਾਈ ਲਾਲਪੁਰ ਵੱਲੋਂ ਸਮਾਰਟ ਮੀਟਰਾਂ ਦਾ ਸਖਤ ਵਿਰੋਧ ਕਰਦੇ ਹਾਂ ਔਰ ਅਸੀਂ ਇਸ ਬਿਜਲੀ ਬੋਰਡ ਘਰਾਣੇ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਨਾ ਤਾਂ ਅੱਜ ਮੀਟਰ ਲੱਗਣ ਦਈਏ, ਨਾ ਕੱਲ੍ਹ ਲੱਗਣ ਦਈਏ। ਪਰ ਆਹ ਜਿਹੜੀਆਂ ਸਾਜ਼ਿਸ਼ਾਂ ਵਾ ਸਰਕਾਰਾਂ ਚੱਲ ਰਹੀ ਆ, ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਆਪਣੇ ਹੱਕਾਂ ਦੀ, ਕਿਸਾਨੀ ਦੀ ਜਵਾਨੀ ਦੀ ਲੜਾਈ ਲੜ ਰਹੇ ਆ ਤੇ ਇੱਥੋਂ ਮਗਰੋਂ ਸਰਕਾਰਾਂ ਜਿਹੜੀਆਂ ਸੰਨ ਲਾ ਕੇ ਸਾਨੂੰ ਲਗਾਤਾਰ ਵੇਖੋ ਸਾਡੇ ਜਿਹੜੇ ਆ ਪਿੰਡਾਂ ਦੇ ਵਿੱਚ ਕਿਸਾਨ ਆ, ਭੈਣ ਆ, ਭਰਾ ਵਾ, ਜਿਨ੍ਹਾਂ ਨੂੰ ਪਤਾ ਵੀ ਨਹੀਂ ਆ, ਉਹਨਾਂ ਦੀਆਂ ਲਿਸਟਾਂ ਬਣਾ ਬਣਾ ਕੇ ਤੇ ਸਰਕਾਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਓ ਤੁਹਾਡੇ ਘਰਾਂ 'ਚ ਸਮਾਰਟ ਮੀਟਰ ਲਾਉਣ ਜਾ ਰਹੇ ਜੇ। ਜਿਹੜੀਆਂ ਸਰਕਾਰਾਂ ਕਹਿੰਦੀਆਂ ਇਹ ਬਿਜਲੀ ਫ੍ਰੀ ਕਰ ਦਿਆਂਗੇ, ਅੱਜ ਦਾ ਨਤੀਜਾ ਕਾਰਪੋਰੇਟ ਘਰਾਣੇ ਨੂੰ ਲਗਾਤਾਰ ਬਿਜਲੀ ਮਹਿਕਮਾ ਵੇਚਿਆ ਜਾ ਰਿਹਾ ਤੇ ਬਿਜਲੀ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਤੁਹਾਡੇ ਘਰਾਂ ਦੇ ਵਿੱਚ ਆਪ ਮੀਟਰ ਲਾ ਰਹੇ ਜੇ। ਇਸ ਕਰਕੇ ਆ ਜਾਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਸਰਕਾਰਾਂ ਦਾ, ਇਹਨਾਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਕੱਲੇ ਇਕੱਲੇ ਨੇ ਪਿੰਡਾਂ ਵਿੱਚ ਘਰਾਂ ਵਿੱਚ ਰਹਿ ਕੇ ਜੇ ਘਰਾਂ ਚੋਂ ਨਾ ਨਿਕਲੇ ਤੁਹਾਡੇ ਘਰਾਂ 'ਚ ਸਮਾਰਟ ਮੀਟਰ ਲੱਗ ਜਾਣੇ ਜੀ। ਜਿੱਦਾਂ ਅੱਗੇ ਘਰਾਂ 'ਚੋਂ ਬਾਹਰ ਮੀਟਰ ਨਿਕਲ ਆਏ ਆ ਤੇ ਜਿਹੜੇ ਬਾਹਰ ਮੀਟਰ ਨਿਕਲੇ ਆ ਉਹਨਾਂ ਦੀ ਜਗ੍ਹਾ ਤੇ ਕਿਸੇ ਦਿਨ ਨੂੰ ਸਮਾਰਟ ਮੀਟਰ ਲੱਗ ਜਾਣੇ ਜੇ ਤੇ ਘਰ 'ਚ ਬੈਠੇ ਹੋਇਆ ਕਰਾਂਗੇ, ਪੈਸੇ ਮੁੱਕ ਜਿਆ ਕਰਨੇ ਆ ਤੇ ਪੱਖਾ ਬੰਦ ਹੋ ਜਿਆ ਕਰਨਾ। ਇਸ ਕਰਕੇ ਜੇ ਤੁਸੀਂ ਚਾਹੁੰਦੇ ਜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਆਪਾਂ ਕਿਸਾਨ ਯੂਨੀਅਨਾਂ ਦਾ ਸਾਥ ਦਈਏ ਤੇ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵਿਰੋਧ ਕਰਦੇ ਹਾਂ, ਆਹ ਲਿਸਟਾਂ ਨੂੰ ਪਾੜਦੇ ਹਾਂ ਵੀ ਨਹੀਂ, ਨਾ ਤੇ ਮੀਟਰ ਅੱਜ ਲੱਗਣ ਦਈਏ ਨਾ ਕੱਲ੍ਹ ਲੱਗਣ ਦਈਏ। ਇਸ ਕਰਕੇ ਆਓ ਇਕਜੁੱਟ ਹੋ ਕੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਧੰਨਵਾਦ।